ਅਜਾਦੀ ਦਿਵਸ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਸੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢੇ ਗਏ, ਜਿਸ ਦੇ ਚਲਦੇ DCP law and order Alam Vijay Singh ਦੇ ਵੱਲੋਂ ਅੰਮ੍ਰਿਤਸਰ ਦੇ ਇੰਡੀਆ ਗੇਟ ਤੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਤੇ DCP law and order Vijay Alam ਨੇ ਦੱਸਿਆ ਕਿ ਅੱਜ ਇੰਡੀਆ ਗੇਟ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸਾਡੇ 2400 ਤੋਂ ਵੱਧ ਮੁਲਾਜ਼ਮ ਇਸ ਫਲੈਗ ਮਾਰਚ ਤੇ ਨਾਕੇਬੰਦੀ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ 24 ਜਗ੍ਹਾ ਤੇ ਸਾਡੇ ਪੁਲਿਸ ਅਧਿਕਾਰੀਆਂ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਹਰ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਫਲੈਗ ਮਾਰਚ ਕੱਢਣ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹਨ, ਉਹ ਸ਼ਹਿਰ ਛੱਡ ਕੇ ਭੱਜ ਜਾਣ। Amritsar ਦੇ ਵਿੱਚ ਵੀ ਫਲੈਗ ਮਾਰਚ ਕੱਢਿਆ ਗਿਆ। ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਤੇ ਹਰ ਆਉਣ ਜਾਣ ਵਾਲੇ ਤੇ ਨਜ਼ਰ ਰੱਖੀ ਜਾ ਰਹੀ ਹੈ। ਕੜੇ ਇੰਤਜ਼ਾਮ ਸੁਰੱਖਿਆ ਦੇ ਕੀਤੇ ਜਾ ਰਹੇ ਨੇ। ਸੋ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਹ ਫਲੈਗ ਮਾਰਚ ਜਿਹੜਾ ਕਿ ਉਹ ਕੱਢਿਆ ਜਾ ਰਿਹਾ ਹੈ। ਇੰਡੀਆ ਗੇਟ ਤੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੱਢਿਆ ਗਿਆ flag March.
Independence Day celebrate ਕਰਨਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਸ਼ੋਅ ਆਫ ਸਟਰੈਂਥ ਹੁੰਦੀ ਹੈ ਤੇ ਮਾੜੇ ਅਨਸਰ ਏਰੀਆ ਛੱਡ ਕੇ ਭੱਜ ਜਾਣ, ਤੇ ਕੋਈ ਵੀ ਸ਼ਰਾਰਤ ਜੇ ਕਿਸੇ ਨੇ ਕੀਤੀ ਤਾਂ ਉਹ he'll have to face the law. ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਵਡ ਨੇ ਅੱਜ ਦੇ ਫਲੈਗ ਮਾਰਚ ਤੇ ਨਾਕਾਬੰਦੀ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ। ਤੇ ਸਾਡੇ 24 ਨਾਕੇ ਲੱਗੇ ਹੈ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ SHO, GOs up to the rank of CP ਸਾਹਿਬ, ਉਹ ਵੀ ਏਰੀਆ 'ਚ ਬਾਹਰ ਨੇ ਜੀ। ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਹੈ। ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ we'll enforce strict action against him.
ਕੋਈ ਐਕਸਟਰਾ ਫੋਰਸ ਵੀ ਮੰਗਵਾਈ ਗਈ ਹੈ ਜੀ?
ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਿਊਟ ਕੀਤੀ ਹੈ, ਨਾਲ ਫੁੱਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ ਜੀ।
ਕੋਈ
ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਹਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ everybody is out in field. 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸੀਗੇ, ਹੁਣ ਅਸੀਂ 24 ਨਾਕੇ ਕਰ।